ਏਕਤਾ ਉਗਰਾਹਾਂ ਵੱਲੋਂ ਪਿੰਡ ਚਰਾਲਾਂ ਖੁਰਦ ਤੇ ਚਰਾਲਾਂ ਕਲਾਂ, ਇਹ ਦੋ ਪਿੰਡਾਂ ਦੀ ਇੱਕ ਪੰਚਾਇਤ ਹੈ, ਜਿੱਥੇ ਆਪਾਂ ਜਰਨੈਲ ਸਿੰਘ ਦੀ ਜਿਹੜੀ ਆ ਕੋਠੀ ਦੀ ਕੁਰਕੀ ਰੋਕੀ ਤੀ, ਅੱਜ ਅਸੀਂ ਇਹ ਪਿੰਡ ਦੀ, ਦੋਏ ਪਿੰਡਾਂ ਦੀ ਇਕਾਈ ਬਣਾ ਰਹੇ ਹਾਂ। ਅੱਜ ਸਾਰੇ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਹੋਏ ਨੇ। ਅੱਜ ਅਸੀਂ ਇਹਨਾਂ ਦੀ ਇਕਾਈ ਬਣਾ ਕੇ ਇਹਨਾਂ ਨੂੰ ਆਪਣੇ ਨਾਲ ਜੋੜ ਰਹੇ ਹਾਂ, ਆਪਣੇ ਪਰਿਵਾਰ 'ਚ ਇੱਕ ਤਰ੍ਹਾਂ ਦਾ ਅਸੀਂ ਵਾਧਾ ਕਰਨ ਜਾ ਰਹੇ ਹਾਂ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਦੋ ਚਾਰ ਨਾਅਰੇ ਲਾਉਣੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੋਲੋ।
ਅੱਜ ਅਸੀਂ ਪਿੰਡ ਚਰਾਲਾਂ ਖੁਰਦ ਤੇ ਕਲਾਂ 'ਚ, ਪ੍ਰਧਾਨ ਜੀ ਨੇ ਦੱਸੇ ਦਿੱਤਾ ਵੀ ਇਕਾਈ ਬਣਾਈ ਹੈ, ਕਿਉਂਕਿ ਸਮਝਦਾਰੀ ਦੀ ਗੱਲ ਹੈ ਇਹ। ਇਹਨਾਂ ਦਾ ਬਾਈ ਦਾ ਜਰਨੈਲ ਸਿੰਘ ਦਾ ਜਿਹੜਾ ਮਸਲਾ ਸੀ ਕੁਰਕੀ ਵਾਲਾ, ਉਹ ਇਹ ਬਿਲਕੁਲ ਜਾਇਜ਼ ਸੀ। ਇਹਦਾ ਜਿਹੜਾ ਪੈਸੇ ਭਰੇ ਹੋਏ ਤੇ ਮੈਨੇਜਰ ਪੈਸੇ ਖਾ ਗਿਆ, ਕੋਈ ਇਹ ਡਿਫਾਲਟਰ ਨਹੀਂ। ਸਾਰੀ ਜਿਹੜੀ ਗਲਤੀ ਸੀ ਉਹ ਬੈਂਕ ਵਾਲਿਆਂ ਦੀ ਗਲਤੀ ਸੀ, ਇਹਨਾਂ ਦੀ ਕੋਈ ਗਲਤੀ ਨਹੀਂ ਸੀ। ਇਹਨਾਂ ਨੂੰ ਟੁੱਥ ਮੁੱਥ ਕਰਕੇ ਦੇ ਕੇ 12 ਲੱਖ, 1 ਕਰੋੜ ਦੀ ਕੋਠੀ ਤੇ ਜਿਹੜਾ ਕਬਜ਼ਾ ਕਰਨ ਲੱਗੇ ਹੋਏ ਤੇ। ਚਲੋ ਇਹ ਕਿਸੇ ਨਾ ਕਿਸੇ ਰੂਪ 'ਚ ਸਾਡੇ ਕੋਲ ਆਏ, ਆਪਣੀ ਜਥੇਬੰਦੀ ਨੇ ਆ ਕੇ ਉਹ ਕੁਰਕੀ ਰੋਕੀ ਤੇ ਉਹ ਕਹਿੰਦੇ ਵੀ ਬਹਿ ਕੇ ਗੱਲ ਕਰਾਂਗੇ, ਉਹ ਨਿਬੜ ਜੂਗਾ, ਇਹਨਾਂ ਦਾ ਜਿਹੜਾ ਮਸਲਾ ਹੱਲ ਹੋ ਗਿਆ। ਤੇ ਇਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ, ਜਿਹੜਾ ਇਹਨਾਂ ਨੇ ਬੜੀ ਸੋਚ ਨਾਲ, ਕਿਉਂਕਿ ਨਹੀਂ ਅਸੀਂ ਆਮ ਕੰਮ ਕਰਾਉਂਦੇ ਹਾਂ ਲੋਕਾਂ ਦੇ, ਕੰਮ ਕਰਾ ਕੇ ਸਾਡੇ ਨਾਲ ਕੋਈ ਨਹੀਂ ਲੱਗਦਾ, ਪਰ ਇਹਨਾਂ ਨੇ ਆਪ ਸਾਨੂੰ ਸੱਦਾ ਦਿੱਤਾ ਵੀ ਅਸੀਂ ਇਕਾਈ ਬਣਾਉਣੀ ਹੈ। ਸੋ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੇ ਹਾਂ, ਕਿਉਂਕਿ ਸਮਝਦਾਰੀ ਦੀ ਗੱਲ ਹੈ। ਇਹ ਸਮਝ ਗਏ ਜਿਹੜੇ ਜਥੇਬੰਦੀ ਦੇ ਅਸੂਲ ਨੇ, ਸਿਧਾਂਤ ਨੇ, ਉਹ ਇਹਨਾਂ ਨੇ ਇਹ ਇੱਕ ਵਾਰੀ 'ਚ ਜਿਹੜਾ ਫੋਲੋ ਕਰੇ ਨੇ ਉਹ, ਕਿਉਂਕਿ ਸਮਝਦਾਰ ਬੰਦੇ ਦਾ ਇਹੀ ਕੰਮ ਹੁੰਦਾ ਹੈ ਕਿ ਜਦੋਂ ਕੋਈ ਗੱਲ ਵਧੀਆ ਮਿਲਦੀ ਹੈ ਤਾਂ ਉਹਨੂੰ ਕੈਚ ਕਰਦਾ ਉਹ। ਇਹਨਾਂ ਨੇ ਕੈਚ ਕਰੀ ਗੱਲ ਵੀ ਯੂਨੀਅਨ ਜਿਹੜੀ ਮਸਲੇ ਹੱਲ ਕਰਾਉਂਦੀ ਹੈ ਤੇ ਹੋਰ ਕੋਈ ਚਾਰਾ ਨਹੀਂ। ਸੋ ਇਹਨਾਂ ਨੇ ਇਹ ਗੱਲ ਮੰਨ ਕੇ ਜਿਹੜੀ ਅੱਜ ਇੱਥੇ ਇੱਕ ਨਵੀਂ ਇਕਾਈ ਜਥੇਬੰਦੀ ਚੁਣੀ ਹੈ, ਸੋ ਇਹਨਾਂ ਨੂੰ ਲੱਖ ਲੱਖ ਵਧਾਈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।